ਅੱਜ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਆਹ ਤੁਸੀਂ ਦੋਸਤੋ ਸ਼ੀਸ਼ੇ ਤੇ ਦੇਖ ਰਹੇ ਹੋ, ਦੋ ਟ੍ਰਾਇੰਗਲ ਬਣੇ ਹੋਏ ਆ। ਸਿਰਫ ਇੱਕ ਸਟਿੱਕ ਨੂੰ ਛੇੜਨਾ ਹੈ ਤੇ FOUR ਟ੍ਰਾਇੰਗਲ ਬਣਾ ਦੇਣੇ ਆ। ਦੇਖਦੇ ਹਾਂ ਕੌਣ ਕੌਣ ਬਣਾ ਪਾਉਂਦਾ ਹੈ। ਆਓ ਫਿਰ ਦੇਖਦੇ ਹਾਂ ਜੀ। ਆਓ ਫਿਰ ਦੋਸਤੋ ਦੇਖਦੇ ਹਾਂ ਕੌਣ ਕੌਣ ਕਰ ਪਾਉਂਦਾ ਹੈ। ਹਾਂਜੀ ਕਾਕਾ ਜੀ, ਤੁਹਾਡਾ ਕੀ ਨਾਂ ਹੈ?
ਅਰਸ਼ਦੀਪ ਸਿੰਘ।
ਹਾਂਜੀ ਅਰਸ਼ਦੀਪ ਸਿੰਘ, ਇਹ ਤੁਹਾਡੇ ਸਾਹਮਣੇ ਦੋ ਟ੍ਰਾਇੰਗਲ ਬਣੇ ਹੋਏ ਆ। ਇੱਕ ਤੀਲੀ ਨੂੰ ਲਾਉਣਾ ਹੈ, ਤੁਹਾਡੇ ਸਾਹਮਣੇ FOUR ਟ੍ਰਾਇੰਗਲ ਬਣ ਜਾਣੇ ਚਾਹੀਦੇ ਨੇ। ਕਰੋ ਕੋਸ਼ਿਸ਼। ਦੋਸਤੋ, ਮੁੰਡਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਦੇਖਦੇ ਹਾਂ FOUR ਟ੍ਰਾਇੰਗਲ ਬਣਾ ਪਾਉਂਦਾ ਹੈ ਕਿ ਨਹੀਂ।
ਨਹੀਂ।
ਨਹੀਂ ਦੋਸਤੋ, ਮੁੰਡਾ ਤਾਂ ਨਾਕਾਮਯਾਬ ਹੋ ਗਿਆ। ਹਾਂਜੀ, ਹੁਣ ਕੌਣ ਟਰਾਈ ਕਰੇਗਾ ਜੀ? ਆਓ ਜੀ। ਹਾਂਜੀ, ਤੁਹਾਡਾ ਕੀ ਨਾਮ ਹੈ?
ਏਕਮ ਸਿੱਧੂ।
ਏਕਮ ਸਿੱਧੂ। ਹਾਂਜੀ ਏਕਮ ਸਿੱਧੂ ਜੀ, ਬਣਾ ਕੇ ਦਿਖਾਓ, FOUR ਟ੍ਰਾਇੰਗਲ ਬਣ ਜਾਣਗੇ? ਏਕਮ ਸਿੱਧੂ ਕੋਸ਼ਿਸ਼ ਤਾਂ ਬਹੁਤ ਕਰ ਰਿਹਾ ਹੈ, ਦੇਖਦੇ ਹਾਂ। ਨਹੀਂ ਦੋਸਤੋ, ਕੰਮ ਮੁਸ਼ਕਲ ਲੱਗਦਾ ਏਕਮ ਸਿੱਧੂ ਤੋਂ ਵੀ। ਦੋਸਤੋ, ਮੁੰਡਿਆਂ ਨੇ ਬਹੁਤ ਕੋਸ਼ਿਸ਼ ਕੀਤੀ ਹੈ FOUR ਟ੍ਰਾਇੰਗਲ ਬਣਾਉਣ ਦੀ, ਪਰ ਮੁੰਡਿਆਂ ਤੋਂ FOUR ਟ੍ਰਾਇੰਗਲ ਬਣ ਨਹੀਂ ਪਾਏ। ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਣਾ ਦੋਸਤੋ ਵੀ FOUR ਟ੍ਰਾਇੰਗਲ ਕਿੱਦਾਂ ਬਣਨਗੇ। ਕੈਮਰਾਮੈਨ ਨੇੜੇ ਆ ਜਾਓ ਜੀ। ਆ ਲਓ ਜੀ, ਤੁਹਾਡੇ ਸਾਹਮਣੇ ਆ ਕੀ ਹੈ?
ਟ੍ਰਾਇੰਗਲ।
ਆ ਕੀ ਹੈ?
ਇਹ ਖਾਲੀ।
Oh my God.
FOUR ਹੈ। ਆ ਕੀ ਹੈ?
ਟ੍ਰਾਇੰਗਲ।
ਹਾਂ, ਕੀ ਬਣ ਗਿਆ?
FOUR triangle.
FOUR triangle. Clapping ਹੋ ਜਾਏ।